ਸਾਡੀ ਕੋਈ ਹਿਫਾਜ਼ਤ ਨਹੀਂ ਹੋਈ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਲਾਓ।
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਾਡੀ ਬੱਚੇ ਵੀ ਰੁੱਟੇ ਸਾਡੀ ਕਿਸ ਸਰਕਾਰ ਨੇ ਕੀਤੀ? ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ।
ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ।
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਪਹੁੰਚੇ ਹਾਂ ਪਠਾਨਕੋਟ ਦਾ ਜਿਹੜਾ ਸਰਹੱਦੀ ਏਰੀਆ ਹੈਗਾ, ਪਿੰਡ ਹੈਗਾ ਕਠਾਣਾ। ਤਸਵੀਰਾਂ ਨਾਲ ਦੀ ਸਕਰੀਨ ਤੇ ਵੀ ਦਿਖਾ ਰਹੇ ਨੇ ਤੇ ਲਾਈਵ ਵੀ ਤੁਹਾਨੂੰ ਦਿਖਾਵਾਂਗੇ ਵੀ ਇਸ ਪਿੰਡ ਦੇ ਲੋਕ ਜਿਹੜੇ ਆ ਇਕੱਠੇ ਹੋਏ ਨੇ। ਦੇਖ ਸਕਦੇ ਹੋ ਤਸਵੀਰਾਂ, ਬਜ਼ੁਰਗ ਔਰਤਾਂ ਹੈਗੀਆਂ ਜਿਨ੍ਹਾਂ ਵੱਲੋਂ ਸਰਕਾਰ ਦੇ ਖਿਲਾਫ ਜਿਹੜਾ ਰੋਸ ਕੀਤਾ ਗਿਆ ਆ, ਨਾਅਰੇਬਾਜ਼ੀ ਕੀਤੀ ਗਈ ਹੈ। ਕਾਰਨ ਜਿਹੜਾ ਇਹਨਾਂ ਤੋਂ ਪੁੱਛਿਆ, ਕਹਿੰਦੇ ਨੇ ਕਿ ਹੜ੍ਹ ਆਏ ਸੀਗੇ ਪਿਛਲੇ ਦਿਨੀਂ, ਸਾਡੇ ਪਿੰਡ ਦੇ ਵਿੱਚ ਵੀ ਪਾਣੀ ਕਾਫੀ ਆਇਆ ਸੀਗਾ, ਹਾਲਾਤ ਮਾੜੇ ਬਣੇ ਸੀਗੇ। ਚਲੋ ਮਾਲਕ ਦਾ ਇਹ ਸ਼ੁਕਰ ਆ ਕਿ ਕੋਈ ਉੱਦਾਂ ਦਾ ਨੁਕਸਾਨ ਨਹੀਂ ਹੋਇਆ, ਲੇਕਿਨ ਲੋਕ ਗਰੀਬ ਨੇ। ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਜਿਹੜਾ ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ ਰਾਸ਼ਨ ਸਮੱਗਰੀ ਜਿਹੜੀ ਆ ਵੰਡੀ ਜਾ ਰਹੀ ਹੈ, ਲੇਕਿਨ ਇਸ ਪਿੰਡ ਦੇ ਵਿੱਚ ਕੋਈ ਵੀ ਅਜੇ ਤੱਕ ਸਰਕਾਰ ਦਾ ਨੁਮਾਇੰਦਾ ਜਾਂ ਪ੍ਰਸ਼ਾਸਨਿਕ ਅਧਿਕਾਰੀ ਰਾਸ਼ਨ ਦੇਣ ਦੇ ਲਈ ਜਾਂ ਇਹਨਾਂ ਨੂੰ ਸਮੱਗਰੀ ਦੇਣ ਦੇ ਲਈ, ਹੋਰ ਸਹੂਲਤਾਂ ਦੇਣ ਦੇ ਲਈ ਨਹੀਂ ਪਹੁੰਚਿਆ, ਜਿਸ ਕਰਕੇ ਇਹਨਾਂ ਦੇ ਵਿੱਚ ਕਾਫੀ ਰੋਸ ਹੈ ਸਰਕਾਰ ਦੇ ਪ੍ਰਤੀ ਵੀ ਸਾਡੀ ਵੀ ਸੁਣਵਾਈ ਹੋਣੀ ਚਾਹੀਦੀ ਹੈ, ਸਾਡੇ ਪਿੰਡ ਵੀ ਆਉਣਾ ਚਾਹੀਦਾ, ਸਾਨੂੰ ਵੀ ਰਾਸ਼ਨ ਮਿਲਣਾ ਚਾਹੀਦਾ, ਕਿਉਂਕਿ ਆਪਾਂ ਸਰਕਾਰ ਬਣਾਈ ਹੈ, ਸਰਕਾਰ ਸਾਡੇ ਵਾਸਤੇ ਹੈ। ਜੇ ਵਾਕਈ ਲੋਕਾਂ ਨੂੰ ਇਹੋ ਜਿਹੀ ਸਮੱਗਰੀ, ਰਾਹਤ ਸਮੱਗਰੀ ਮਿਲ ਰਹੀ ਹੈ ਤਾਂ ਸਾਨੂੰ ਕਿਉਂ ਨਹੀਂ? ਰੋਸ ਕਾਫੀ ਹੈ। ਗੱਲਬਾਤ ਸੁਣਾਵਾਂਗੇ ਇਹਨਾਂ ਲੋਕਾਂ ਨਾਲ ਕੀਤੀ ਹੋਈ ਵੀ ਕੀ ਇਹਨਾਂ 'ਚ ਰੋਸ ਹੈਗਾ ਤੇ ਕੀ ਮੰਗਾਂ ਹੈਗੀਆਂ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਕੀ ਨਾਂ ਜੀ ਆਪਣਾ?
ਕੰਸੋ ਦੇਵੀ।
ਕੀ ਗੱਲਬਾਤ ਹੋਈ ਹੈ ਤੁਹਾਡੇ ਨਾਲ ਜਿਹੜਾ ਰੋਸ ਕੀਤਾ ਜਾ ਰਿਹਾ ਹੈ?
ਰੋਸ ਇਸ ਗੱਲ ਦਾ ਕੀਤਾ ਗਿਆ ਵੀ ਸਾਡੇ ਪਿੰਡ ਦੇ ਵਿੱਚ ਚਾਰ ਪੰਜ ਸਰੇ ਹੀ ਪਏ ਦੇ ਤੇ ਬਹੁਤ ਬਰਬਾਦੀ ਹੋਈ ਹੈ ਸਾਡੀ ਵੀ। 5-6 ਦਿਨ ਅਸੀਂ ਨੀਂਦਰੇ ਰਹੇ ਹਾਂ। ਤੇ ਇਹ ਆ ਵੀ ਸਾਡੇ ਪਿੰਡ ਦੀ ਕੋਈ ਸਹੂਲਤ ਨਹੀਂ ਸਰਕਾਰ ਨੇ ਦਿੱਤੀ ਗਈ ਤੇ ਨਹੀਂ ਇਹਨੇ ਸਾਡੀ ਕੋਈ ਸੁਣਾਈ ਕੀਤੀ ਗਈ। ਪਹਿਲੇ ਤਾਂ ਸਾਡੀਆਂ ਗਲੀਆਂ ਨੇ ਜਿਹੜੀਆਂ, ਇਹਦਾ ਬਹੁਤ ਬੁਰਾ ਹਾਲ ਹੈ। ਸਾਡੇ ਪਿੰਡ ਵੀ ਮੌਕਾ ਰਖਾਉਣਾ ਚਾਹੀਦਾ, ਪਿੰਡ ਦੀ ਸੁਣਾਈ ਹੋਣੀ ਚਾਹੀਦੀ ਹੈ ਸਾਡੇ ਵੀ।
ਪਰ ਸਰਕਾਰ ਤੇ ਜਿਹੜੀ ਹੈ ਪਿੰਡ ਪਿੰਡ ਜਾ ਕੇ ਰਾਸ਼ਨ ਦੇ ਰਹੀ ਹੈ, ਰਾਸ਼ਨ ਸਮੱਗਰੀ ਦੇ ਰਹੀ ਹੈ।
ਸਾਡੇ ਪਿੰਡ 'ਚ ਕੋਈ ਰਾਸ਼ਨ ਨਹੀਂ, ਕੋਈ ਪਾਣੀ ਨਹੀਂ, ਕੁਛ ਨਹੀਂ ਆਇਆ। ਸਾਡੇ ਪਿੰਡ 'ਚ ਕੱਖ ਨਹੀਂ ਆਇਆ, ਕੋਈ ਸਹੂਲਤ ਨਹੀਂ ਸਾਡੀ ਹੋਈ।
ਕਿਹੜਾ ਪਿੰਡ ਹੈਗਾ ਆਪਣਾ?
ਕਠਾਣਾ ਪਿੰਡ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹ ਮੰਗ ਕਰਨੇ ਆ ਕਿ ਸਾਡੇ ਪਿੰਡ ਦੇ ਵਿੱਚ ਵੀ ਕੋਈ ਰਾਸ਼ਨ ਪਾਣੀ, ਕੋਈ ਡੰਗਰਾਂ ਨੂੰ ਪੱਠਾ ਦੱਥਾ ਮਿਲਿਆ ਜਾਏ। ਸਾਡੇ ਪਿੰਡ ਦੇ ਵਿੱਚ ਕੋਈ ਹਿਫਾਜ਼ਤ ਨਹੀਂ।
ਜੀ ਆਪਣਾ?
ਸੁਨੀਤਾ।
ਕਿਹੜਾ ਪਿੰਡ ਹੈਗਾ?
ਕਠਾਣਾ।
ਕੀ ਗੱਲਬਾਤ ਹੈ ਤੁਹਾਡੇ ਵੱਲੋਂ ਜਿਹੜਾ ਰੋਸ ਕੀਤਾ ਜਾ ਰਿਹਾ?
ਸਾਡੇ ਗੱਲਬਾਤ केह् वे, ਪਾਣੀ ਸਾਡੇ ਇੱਧਰ ਲੱਕ ਲੱਕ ਪਾਣੀ ਸਾਡੇ ਸੜਕਾਂ 'ਚ ਹੋਈ ਆ, ਅਸ ਕਿਹੜੇ ਪਾਸੇ ਜਾਣਾ ਜੇ ਜ਼ਿਆਦਾ ਆਈ ਜਾਂਦਾ। ਅੱਜ ਸਾਡੇ 8-9 ਦਿਨ ਹੋਇਆ ਬੱਤੀ ਆਏ ਦੇ, ਦਿਖ ਲਓ ਅਜੇ ਵੀ ਅੱਖਾਂ ਸੁੱਜੀ ਦੀਆਂ, ਅਸ ਕਈ ਦਿਨ ਹੋਏ ਸੁੱਤੇ ਦੇ। ਹੈਂ, ਬੱਤੀ ਲਗਿਆਂ ਲਾਣ ਤੇ ਲੜਾਈ ਹੋਈ ਪਈ ਹੈ। ਮੇਰੇ ਮੁੰਡੇ ਗੀ ਰਾਤ ਫਿਰ ਮੁੰਡੇ ਮਾਰਿਆ ਉੱਧਰ ਜੈਂਤਰ।
ਰਾਸ਼ਨ ਰੂਸ਼ਨ ਮਿਲ ਰਿਹਾ ਤੁਹਾਨੂੰ?
ਨਹੀਂ, ਸਾਨੂੰ ਕੁਛ ਨਹੀਂ ਮਿਲਿਆ ਇੱਥੇ, ਇੱਕ ਚੀਜ਼ ਨਹੀਂ ਆਈ ਤੇ ਨਹੀਂ ਮਿਲੀ।
ਪਰ ਸਰਕਾਰ ਤੇ ਵੰਡ ਰਹੀ ਹੈ ਪਿੰਡਾਂ ਪਿੰਡਾਂ 'ਚ ਜਾ ਕੇ।
ਸਰਕਾਰ ਵੰਡਾ ਦੀ ਐ, ਸਾਡੇ ਪਿੰਡਾਂ ਤੱਕ ਕੋਈ ਆਣ ਨਹੀਂ ਦਿੰਦਾ ਤੇ ਨਹੀਂ ਕੋਈ ਆਇਆ। ਤੇ ਬੈਠੇ ਦੇ ਆਂ ਇੱਥੇ ਰਾਤ ਦਿਨ, ਨਹੀਂ ਨੀਂਦ ਅੱਖੇਂ 'ਚ। ਕਿਉਂ? ਤੇ ਹੁਣ ਵੀ ਪਾਣੀ ਆਇਆ ਤੇ ਭਲਾ ਵੀ ਆਇਆ। ਨਿੱਕੇ ਨਿੱਕੇ ਬੱਚੇ ਨੇ, ਛੋਟੇ ਛੋਟੇ ਨੇ ਬੱਚੇ।
ਕੀ ਮੰਗ ਕਰਦੇ ਹੋ?
ਮੰਗ केह् करा ने आं भई सानूं साढ़ी बत्ती बी औनी चाहिदी। ते चलो, जो लोक दुनिया गी थ्होआ दा ते सानूं बी थ्होना चाहिदा। अस बी दरेआ च ही बैठे दे आं। उदों ते साढ़े इत्थै इन्ना इन्ना पानी हा। हां, एह् टिब्बी निं चढ़ी पानी कोला ते नेईं तां अस रुढ़े रुढ़े दे।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਂ ਸਵਿਤਾ ਰਾਣੀ।
ਕਿਹੜਾ ਪਿੰਡ ਹੈਗਾ?
ਕਠਾਣਾ।
ਕੀ ਗੱਲਬਾਤ ਹੋਈ ਹੈ ਤੁਹਾਡੇ ਲਈ ਰੋਸ ਕੀਤਾ ਜਾ ਰਿਹਾ?
ਸਾਨੂੰ ਰੋਸ਼ ਇਸ ਗੱਲ ਦਾ ਕਿ 8-10 ਦਿਨ ਲਗਾਤਾਰ ਬਾਰਿਸ਼ ਰਹੀ ਹੈ। ਇਹ ਪਿੰਡ ਦੇ ਵਿੱਚ ਕੋਈ ਵੀ ਕੋਈ ਪੁੱਛ ਗਿੱਛ ਨਹੀਂ ਹੋਈ ਵੀ। 8-10 ਦਿਨ ਦੁਕਾਨਾਂ ਵੀ ਬੰਦ ਰਹੀਆਂ, ਰਾਸ਼ਨ ਨਹੀਂ ਮਿਲਦਾ। ਬਹੁਤ ਇੱਕ ਦੂਜੇ ਦੇ ਘਰੋਂ, ਗੁਆਂਢੀਆਂ ਦੇ ਘਰੋਂ ਲੈ ਕੇ ਰਾਸ਼ਨ ਪਾਣੀ ਇਹਨਾਂ ਨੇ ਲੋਕਾਂ ਨੇ ਮੰਗ ਮੁੰਗ ਕੇ ਖਾਧਾ। ਆਟਾ ਵੀ ਨਹੀਂ ਮਿਲਣ ਦਾ ਇੱਥੇ ਮਸ਼ੀਨਾਂ ਤੋਂ। ਤੇ 8-10 ਦਿਨ ਦੇ ਵਿੱਚ ਇਹ ਸੜਕਾਂ ਤੋਂ ਪਾਣੀ ਦੇ ਉੱਤੋਂ ਲੰਘਿਆ ਨਹੀਂ ਜਾਂਦਾ ਵੀ। ਚਲੋ, ਨੁਕਸਾਨ ਤਾਂ ਸਾਡਾ ਭਾਵੇਂ ਨਹੀਂ ਹੋਇਆ, ਪਰ ਸਾਨੂੰ ਰੋਟੀ ਤੇ ਸਾਡੇ ਬੱਚਿਆਂ ਨੂੰ ਦੁੱਧ ਤੇ ਮਿਲਦਾ, ਕੋਈ ਚਾਹ ਪਾਣੀ ਤੇ ਮਿਲਦਾ। ਕੁਛ ਨਹੀਂ, ਕਿਸੇ ਸਰਕਾਰ ਨੇ ਨਹੀਂ ਆਣ ਕੇ ਇੱਥੇ ਕੋਈ ਵੀ ਸਹੂਲਤ ਦਿੱਤੀ ਸਾਨੂੰ।
ਪਰ ਪਿੰਡਾਂ ਪਿੰਡਾਂ 'ਚ ਮਿਲ ਰਿਹਾ ਰਾਸ਼ਨ?
ਸਾਨੂੰ ਕੋਈ ਨਹੀਂ ਆਇਆ ਇੱਥੇ, ਕੋਈ ਕਟਾਰੂ ਚੱਕ ਨਹੀਂ, ਸਰਕਾਰ ਨਹੀਂ ਸਾਡੇ ਇੱਥੇ ਕੋਈ ਪੁੱਛ ਗਿੱਛ ਕੀਤੀ ਕਿਸੇ ਨੇ ਵੀ। ਤੇ ਕੋਈ ਮਤਲਬ ਇਹੋ ਜਿਹੀ ਸਾਡੀ ਹਾਲਤ ਹੋ ਗਈ ਹੈ ਬੱਚਿਆਂ ਦੀ, ਅਸੀਂ ਡਰ ਡਰ ਕੇ ਘਬਰਾਹਟ ਸਾਡੀ ਆਪਣੀ ਖੁਦ, ਮੇਰੀ ਮਾਤਾ ਸੱਸ ਮੇਰੀ ਇਸ ਵੇਲੇ ਅਟੈਕ ਦਾ ਝਟਕਾ ਲੱਗ ਗਿਆ ਉਹਨੂੰ ਗਮ ਨਾਲ, ਉਹ ਇਸ ਵੇਲੇ ਮੰਜੇ ਤੇ ਪਈ ਦੀ ਹੈ। ਫਰਜ਼ ਤੇ ਆਈ ਨਾ ਸਾਡਾ ਆਣ ਕੇ ਪੁੱਛ ਗਿੱਛ ਕਰਨੀ। ਜੇ ਹੋਰ ਪਿੰਡਾਂ 'ਚ ਆਇਆ, ਕੋਹਲੀਆਂ, ਬਾੜਵਾਂ, ਕਠਾਣੇ ਸਾਰੇ, ਤਾਂ ਸਾਡੇ ਪਿੰਡ ਕਠਾਣੇ ਬਿਲਕੁਲ ਨਹੀਂ।